ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ, ਸਭ ਠੀਕ ਠਾਕ ਹੋ? ਮੈਂ ਤੁਹਾਨੂੰ ਮਹੀਨਾ ਕੁ ਪਹਿਲਾਂ ਵੀਡੀਓ ਪਾਈ ਸੀ, ਇਟਲੀ ਦੇ ਪੇਪਰ ਖੁੱਲ੍ਹਣ ਵਾਲੇ ਨੇ ਨਾ, ਖੁੱਲ੍ਹ ਗਏ ਆ ਤੇਈ ਅਕਤੂਬਰ ਦੇ ਨਾ। ਆ ਥੋੜ੍ਹੀ ਮੈਂ ਵੀਡੀਓ ਪਾਉਣ ਲੇਟ ਬਹੁਤ ਹੋ ਗਿਆ, ਕਿਉਂਕਿ ਗੱਲ ਇੱਦਾਂ ਸੀਗੀ ਵੀ ਮੈਂ ਕਿਤੇ ਇੱਕ ਬਹੁਤ ਖਾਸ ਕੰਮ 'ਚ ਫਸਿਆ ਸੀਗਾ। ਚਲੋ ਉਹ ਵੀ ਕੰਮ ਮਤਲਬ ਹੋ ਗਿਆ, ਉਹਦੀ ਵੀਡੀਓ ਵੀ ਪਾਉਣੀ ਤੁਹਾਨੂੰ ਹੈ ਨਾ। ਅਤੇ ਸਾਡਾ ਇੱਕ ਮੋਟਰਸਾਈਕਲ ਗੁੰਮ ਹੋਇਆ ਸੀਗਾ, ਉਹ ਕਿੱਦਾਂ ਲੱਭਿਆ, ਆਪਾਂ ਕਿੱਦਾਂ ਹੀ ਆਪਣੀ ਚੀਜ਼ ਲੱਭ ਸਕਦੇ ਹਾਂ, ਉਹ ਵੀ ਵੀਡੀਓ ਪਾਊਂਗਾ। ਪਹਿਲਾਂ ਹੁਣ ਤੁਸੀਂ ਸੁਣੋ ਇਟਲੀ ਦੇ ਪੇਪਰਾਂ ਬਾਰੇ। ਹੁਣ ਕਈਆਂ ਨੂੰ ਚਾਅ ਬੜਾ ਹੋਣਾ ਵੀ ਉੱਥੇ ਮੇਰੇ ਫੁੱਫੜ ਜੀ ਬੈਠੇ ਆ, ਮੇਰੀ ਮਾਸੀ ਬੈਠੇ ਆ, ਮੇਰੇ ਤਾਇਆ ਜੀ ਬੈਠੇ, ਮੇਰੇ ਇੱਦਾਂ ਬੈਠੇ ਨਾ। ਤਾਂ ਉੱਧਰ ਕਈ ਬੰਦੇ ਇੱਦਾਂ ਦੇ ਵੀ ਮਿਲ ਜਾਂਦੇ ਆ ਵੀ ਜਿਹੜੇ ਕੋਈ ਗੱਲ ਕਹਿੰਦੇ ਭਰ ਲਓ ਇਹ ਪੇਪਰ ਉੱਦਾਂ ਹੀ, ਵੀ ਚਾਹੇ ਉੱਧਰ ਬੰਦੇ ਦੇ ਪੇਪਰ ਪੂਰੇ ਆ ਚਾਹੇ ਨਹੀਂ ਪੂਰੇ, ਕਿ ਉਹ ਜਦੋਂ ਤੁਸੀਂ ਉੱਧਰ ਪੇਪਰ ਭਰਨੇ ਆ, ਉਹ ਜਿਹੜੇ ਬੰਦੇ ਦੇ ਪੇਪਰ ਭਰਨੇ ਆ ਉਹਦਾ ਘਰ ਕਿਰਾਏ 'ਤੇ ਜਾਂ ਆਪਣਾ ਹੋਵੇ, ਉਹਦੀ ਕੁੱਦ ਜਿੰਨੀ ਵੀ ਲੇਜੇ ਮੁਤਾਬਕ, ਕਾਨੂੰਨ ਮੁਤਾਬਕ ਵੀ ਸਾਲ ਦੀ ਤੀਹ ਹਜ਼ਾਰ ਕੁੱਦ ਸ਼ਾਇਦ ਇੰਨੀ ਕੁ ਉਹਨਾਂ ਨੇ ਮੰਗੀ ਹੋਈ ਨਾ, ਨੀਅਰ ਅਬਾਊਟ ਨਾ। ਅਤੇ ਉਹ ਮਤਲਬ ਉਹ ਪੂਰੇ ਜਾਣੀ ਕਿ ਜਿੰਨੇ ਵੀ ਆ ਉਹਨਾਂ ਦੀਆਂ ਹੈਗੀਆਂ ਡਿਮਾਂਡਸ ਉਹ ਪੂਰੀਆਂ ਕਰਦਾ ਹੋਵੇ, ਜੋ ਵੀ ਗੌਰਮੈਂਟ ਜਾਣੀ ਕਿ ਕਹਿੰਦੀ ਹੈ ਨਾ। ਇਹ ਨਾ ਵੀ ਤੁਸੀਂ ਜਲਦਬਾਜ਼ੀ ਕਰਿਓ, ਕੋਈ ਗੱਲ ਨਹੀਂ, ਪੇਪਰ ਪਤਾ ਨਹੀਂ ਕਿੱਦਾਂ, ਕਿਉਂ ਤੇਈ ਅਕਤੂਬਰ ਤੋਂ ਲੈ ਕੇ ਸੱਤ ਦਸੰਬਰ ਤੱਕ ਵਾ। ਇਹਦੇ ਵਿੱਚ ਕਈ ਤੁਹਾਨੂੰ ਇੱਦਾਂ ਭੁਲੇਖਾ ਪਾਉਣਗੇ, ਉਹ ਜੀ ਪਹਿਲਾਂ ਪਹਿਲਾਂ ਭਰ ਦਿਓ, ਨੌ ਵਜੇ ਪੇਪਰ ਸਟਾਰਟ ਹੋਣੇ ਆ, ਨੌ ਵੱਜ ਕੇ ਦੋ ਸਕਿੰਟਾਂ 'ਚ ਭਰ ਦਿਓ, ਚੌਂ 'ਚ ਭਰ ਦਿਓ, ਇਹ ਦੋ ਮਿੰਟਾਂ 'ਚ ਲੇਟ ਹੋ ਜਾਣਾ, ਤਿੰਨਾਂ ਮਿੰਟਾਂ 'ਚ ਲੇਟ ਹੋ ਜਾਣਾ। ਇੱਦਾਂ ਨਹੀਂ ਹੋਣੀ। ਹੋਣੀ ਇੱਦਾਂ, ਭਾਵੇਂ ਤੁਸੀਂ ਭਰਿਓ ਨੌ ਵੱਜ ਕੇ ਪੰਜ ਮਿੰਟ 'ਤੇ, ਭਾਵੇਂ ਸੱਤ ਮਿੰਟ 'ਤੇ, ਭਾਵੇਂ ਚਾਰ ਮਿੰਟ 'ਤੇ, ਭਾਵੇਂ ਨੌ ਵੱਜ ਕੇ ਇੱਕ ਸਕਿੰਟ 'ਤੇ, ਪੇਪਰ ਉਹਦੇ ਨਿਕਲਣ ਚਾਂਸ ਆ ਸਭ ਤੋਂ ਵਧੀਆ ਜਿਹੜੇ ਬੰਦੇ ਕੋਲ ਉੱਧਰ ਰੈੱਡ ਪਾਸਪੋਰਟ ਵਾ, ਘਰ ਆਪਣਾ, ਦੋ ਪੈਸੇ ਕਮਾਉਂਦਾ, ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਦਾ। ਐਵੇਂ ਨਹੀਂ ਵੀ ਸਾਰੇ ਨਿਕਲ ਹੀ ਜਾਣੇ ਆ। ਪੇਪਰ ਦਾ ਨਿਕਲਣਾ ਨੀਅਰ ਅਬਾਊਟ ਨੌ ਦਸ ਹਜ਼ਾਰ, ਉਹ 'ਚ ਪਾਕਿਸਤਾਨ ਦੇ ਵੀ ਆ, ਉੱਧਰ ਕਈਆਂ ਦੇ ਹੋਰ ਵੀ ਕਈ ਕੁਛ ਵਾ ਨਾ ਜੀ। ਅਤੇ ਮਤਲਬ ਭਰਨਾ, ਪੇਪਰ ਭਰਨੇ ਕਿੰਨੇ ਨੇ ਆ? ਪੰਜਾਹ ਲੱਖ ਨੇ, ਸੱਤਰ ਲੱਖ ਨੇ। ਉਹਦੇ ਵਿੱਚ ਇੱਦਾਂ ਹੋਣੀ ਆ। ਇਹ ਮੈਂ ਬਿਲਕੁਲ ਛੋਟੀ ਵੀਡੀਓ ਪਾ ਰਿਹਾ, ਬਿਲਕੁਲ ਚੰਗੀ ਤਰ੍ਹਾਂ, ਬਿਲਕੁਲ ਚੰਗੀ ਤਰ੍ਹਾਂ ਦੇਖ ਕੇ ਪਰਖ ਕੇ, ਕਿਉਂਕਿ ਸੱਤ ਅਕਤੂਬਰ, ਤੇਈ ਅਕਤੂਬਰ ਤੋਂ ਲੈ ਕੇ ਸੱਤ ਦਸੰਬਰ ਤੱਕ ਪੇਪਰ ਭਰ ਹੋਣੇ ਆ। ਉਸ ਤੋਂ ਜੋ ਫਾਈਲਾਂ ਚੈੱਕ ਹੋਣੀਆਂ, ਉਸ ਤੋਂ ਜਨਵਰੀ ਫਰਵਰੀ 'ਚ ਪੇਪਰ ਉਹ ਕਲਿੱਕ ਹੋਣੇ ਆ। ਕਲਿੱਕ ਉਹਨਾਂ ਦੇ ਹੋਣੇ ਆ ਜਿਹਨਾਂ ਦਾ ਸਹੀ ਹੋਇਆ। ਉਸ ਤੋਂ ਬਾਅਦ ਨਿਕਲਣੇ ਉਹਨਾਂ ਦੇ ਆ ਜਿਹਨਾਂ ਜਿਹੜੇ ਟੌਪ 'ਤੇ ਆਉਂਦੇ ਹੋਏ, ਜਿਹਨਾਂ ਦਾ ਘਰ ਵੀ ਆਪਣਾ ਹੋਇਆ, ਰੈੱਡ ਪਾਸਪੋਰਟ ਹੋਇਆ, ਹੈ ਨਾ ਜੀ। ਰੈੱਡ ਪਾਸਪੋਰਟ ਮਤਲਬ ਉੱਧਰਲਾ ਬੰਦਾ ਵਸਨੀਕ ਬਣ ਜਾਂਦਾ ਦਸਾਂ ਸਾਲਾਂ ਤੋਂ ਬਾਅਦ। ਜਦੋਂ ਬੰਦੇ ਨੂੰ ਉੱਧਰ ਦਸ ਸਾਲ ਗਏ ਨੂੰ ਹੋ ਜਾਂਦੇ ਪੱਕੇ ਹੋਏ ਨੂੰ, ਫਿਰ ਉਧਰ ਰੈੱਡ ਪਾਸਪੋਰਟ ਅਪਲਾਈ ਕਰਦਾ, ਫਿਰ ਉਹਨੂੰ ਉੱਧਰਲਾ ਰੈੱਡ ਪਾਸਪੋਰਟ ਮਿਲ ਜਾਂਦਾ।
ਉਹਨਾਂ ਲੋਕਾਂ ਦੇ ਪੇਪਰ ਨਿਕਲਣ ਦੇ ਚਾਂਸ ਜ਼ਿਆਦਾ ਹੁੰਦੇ ਹਮੇਸ਼ਾ। ਕਿ ਮੈਨੂੰ ਪੰਦਰਾਂ ਸਾਲ ਗਏ ਨੂੰ ਹੋਇਆ, ਮੈਂ ਇਹੀ ਕਾਊਂਟ ਕਰਦਾ ਉੱਥੇ ਵੀ ਪੇਪਰ ਕਿਹਦੇ ਨਿਕਲਦੇ ਆ, ਇਹਨਾਂ ਦੇ ਕਾਹਦੇ ਪਹਿਲਾਂ ਨਿਕਲਦੇ ਆ, ਕਿਉਂ ਨਿਕਲਦੇ ਆ। ਚਾਹੇ ਅਸੀਂ ਨੌ ਵੱਜ ਕੇ ਸੱਤ ਮਿੰਟ 'ਤੇ ਭਰਾਏ, ਚਾਹੇ ਨੌ ਵੱਜ ਕੇ ਦੋ ਸਕਿੰਟ 'ਤੇ ਭਰਾਏ, ਠੀਕ ਹੈ ਜੀ। ਇਹ ਮੇਰੇ ਭਰਾ ਜ਼ਰੂਰ ਖਿਆਲ ਰੱਖਿਓ, ਪੇਪਰ ਬਿਲਕੁਲ ਆਪਣੇ ਵਿਸ਼ਵਾਸ ਪਾਤਰ ਬੰਦਿਆਂ ਕੋਲੋਂ ਭਰਾਇਓ, ਠੀਕ ਹੈ ਜੀ। ਪੈਸੇ ਬਹੁਤ ਦੇਣ ਦੀ ਲੋੜ ਨਹੀਂ, ਪੰਜ ਲੱਖ ਦੇ ਦਿਓ, ਦਸ ਲੱਖ ਦੇ ਦਿਓ, ਸਿਰਫ ਵੱਧ ਤੋਂ ਵੱਧ ਪੰਜਾਹ ਹਜ਼ਾਰ ਜਾਂ ਲੱਖ, ਇਸ ਤੋਂ ਵੱਧ ਕੋਈ ਪੈਸੇ ਨਹੀਂ ਦੇਣਾ। ਉੱਥੇ ਸਿਰਫ ਜੇ ਆਪਾਂ ਕਿਸੇ ਪਾਕਿਸਤਾਨੀ ਵੀਰ ਕੋਲ ਭਰਾਉਂਦੇ ਹਾਂ, ਜਿਹੜੇ ਬੰਦੇ ਨੇ ਸਾਡੇ ਪੇਪਰ ਭਰਨੇ ਆ, ਜੇ ਆਪਾਂ ਪਾਕਿਸਤਾਨੀ ਵੀਰ ਕੋਲ ਭਰਾਉ ਭਰਾਉਂਦੇ ਆ, ਹੁਣ ਸਿਰਫ ਸਾਡੇ ਕੋਲ ਸੌ, ਡੇਢ ਸੌ, ਦੋ ਸੌ ਫੀਸ ਲੈਣੀ ਆ, ਵਿੱਚ ਗੌਰਮੈਂਟ ਦੇ ਦਸ ਵੀਹ ਐਰੋ ਪਾ ਕੇ ਵਿੱਚ ਹੁਣ ਆਪਣਾ ਖਰਚਾ ਡੇਢ ਦੋ ਸੌ ਐਰੋ ਲੈਣਾ। ਬਾਕੀ ਸਾਰੇ ਪੈਸੇ ਤੁਸੀਂ ਪੇਪਰ ਨਿਕਲਣ ਤੋਂ ਬਾਅਦ ਦੇਣੇ ਆ, ਜਦੋਂ ਤੁਹਾਡੇ ਹੱਥ ਨੂਲਾ ਔਸਤਾ ਆ ਗਿਆ। ਨੂਲਾ ਔਸਤਾ ਕੀ ਹੁੰਦਾ? ਪੇਪਰ, ਤੁਹਾਡੇ ਨਾਂ ਦਾ ਪੇਪਰ ਆ ਗਿਆ ਵੀ ਇਹ ਬੰਦੇ ਦੇ ਪੇਪਰ ਨਿਕਲੇ ਆ। ਫਿਰ ਉਹ ਨੂਲਾ ਔਸਤਾ ਦਿੱਲੀ ਤੁਹਾਡੇ ਕੋਲ ਇੱਥੇ ਆਉਣਾ ਇੰਡੀਆ, ਫਿਰ ਤੁਸੀਂ ਦਿੱਲੀ ਜਮ੍ਹਾਂ ਕਰਾਉਣਾ ਜਾਂ ਚੰਡੀਗੜ੍ਹ ਅਪਾਇੰਟਮੈਂਟ ਮਿਲਣੀ ਆ, ਫਿਰ ਮਤਲਬ ਹੋਣਾ। ਔਰ ਕਈ ਕੀ ਕਰਦੇ ਆ, ਤੁਹਾਨੂੰ ਇੱਥੇ ਬੈਠਿਆਂ ਨੂੰ ਇਹੀ ਹੁੰਦਾ ਕਿ ਪੇਪਰ ਭਰਾਇਓ, ਪੇਪਰ ਭਰਾਇਓ ਆ। ਕਈ ਵੀਰ ਕੀ ਕਰਦੇ ਆ, ਨਕਲੀ ਰਿਸ਼ੀ ਉੱਤੇ ਨਕਲੀ ਰਸੀਦਾਂ, ਉੱਥੇ ਇੱਦਾਂ ਬਹੁਤ ਚੱਲਦਾ, ਕੰਪਿਊਟਰ ਕੱਢਣੀ ਆ ਰਸੀਦ ਨਕਲੀ ਕੱਢ ਦਿਓ। ਉਹ ਨਕਲੀ ਰਸੀਦ ਦਾ ਤੁਹਾਨੂੰ ਕਿੱਦਾਂ ਪਤਾ ਲੱਗੂ? ਤੁਸੀਂ ਇੱਥੇ ਬੈਠੇ ਨਕਲੀ ਰਸੀਦ ਚੈੱਕ ਨਹੀਂ ਕਰ ਸਕਦੇ। ਇੱਥੋਂ ਤੁਹਾਨੂੰ ਐਫੀਡੇਵਿਟ ਲਿਖ ਕੇ ਦੇਣਾ ਪੈਣਾ ਆਪਣੇ ਵਕੀਲ ਨੂੰ ਉੱਥੇ ਇਟਲੀ ਦੇ ਨੂੰ ਵੀ ਮੈਂ ਆਪਣੀ ਰਸੀਦ ਚੈੱਕ ਕਰਾਉਣੀ ਚਾਹੁੰਦਾ ਕਿ ਮੇਰੇ ਪੇਪਰ ਸਹੀ ਭਰ ਵੀ ਹੋਏ ਆ ਕਿ ਜਾਂ ਫਰਾਡ ਹੀ ਹੋਇਆ। ਜੇ ਤੁਹਾਡਾ ਉੱਧਰ ਆਪਣਾ ਬੰਦਾ ਆਪਣਾ ਬੰਦਾ ਖਾਸ ਵਾ ਜਿਹਨੇ ਪੇਪਰ ਭਰੇ ਆ, ਉਹ ਤਾਂ ਉਹਦੇ 'ਤੇ ਤਾਂ ਤੁਹਾਨੂੰ ਵਿਸ਼ਵਾਸ ਹੋਣਾ ਵੀ ਉਹ ਬੰਦੇ ਨੇ ਪੇਪਰ ਭਰੇ ਆ। ਜੇ ਤੁਹਾਨੂੰ ਡਾਊਟ ਵਾ, ਫਿਰ ਤੁਹਾਡਾ ਉੱਧਰ ਕੋਈ ਹੋਰ ਆਪਣਾ ਬੰਦਾ ਹੋਵੇ, ਉਹ ਉੱਥੇ ਵਕੀਲ ਨੂੰ ਤੁਹਾਡਾ ਰਿਸ਼ੀਪੁੱਤਾ ਮਤਲਬ ਰਸੀਦ ਦੇ ਸਕਦਾ। ਪਰ ਦੇਖੋ ਵੀ ਸਹੀ ਪੇਪਰ ਓਕੇ ਭਰ ਹੋਏ ਨਾ, ਮਤਲਬ ਗੌਰਮੈਂਟ ਦੇ ਇਹ ਰਸੀਦ ਗੌਰਮੈਂਟ ਦੀ ਨਾ, ਓਕੇ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਦਾ ਬਹੁਤ ਹੀ ਜ਼ਰੂਰੀ ਆ, ਬਹੁਤ ਹੀ ਜ਼ਰੂਰੀ, ਕਿਉਂਕਿ ਇਸ ਲਈ ਉੱਥੇ ਇੱਦਾਂ ਸਮਾਂ ਆ ਗਿਆ ਵੀ ਲੁੱਟ ਖਸੁੱਟ ਇੰਨੀ ਕੁ ਮਚੀ ਹੋ ਨਾ ਵੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਹਰ ਇੱਕ ਬੰਦਾ ਕਹਿੰਦਾ ਮੈਂ ਨਾ ਬਸ ਪੈਸੇ ਦੇ ਝੋਲੇ ਭਰ ਲਵਾਂ ਮਿੰਟੋ ਮਿੰਟੀ। ਉਹ ਤੁਹਾਡੀ ਮਜਬੂਰੀ ਨੂੰ ਨਹੀਂ ਸਮਝੂਗਾ, ਉਹ ਤੁਹਾਡੀ ਕਿਸੇ ਵੀ ਪ੍ਰੋਬਲਮ ਨਹੀਂ ਸਮਝੂਗਾ। ਇਸ ਕਰਕੇ ਮੇਰੇ ਵੀਰਿਓ, ਪੇਪਰ ਭਰਾਉਣੇ ਆ, ਹਾਲੇ ਕਿੰਨਾ ਮਤਲਬ ਕਾਫੀ ਸਮਾਂ ਪਿਆ ਨਾ, ਤੀਹ ਤਰੀਕ ਹੋ ਗਈ ਨਹੀਂ ਇਹ ਰੋਡ ਤੇ ਤੀਹ ਅਕਤੂਬਰ ਹੋ ਗਈ ਹੈ, ਸੱਤ ਸਤੰਬਰ ਸਵਾ ਮਹੀਨਾ ਪਿਆ ਹੀ ਆ। ਬਹੁਤ ਕਾਹਲੀ ਨਾ ਕਰਿਓ, ਕੋਈ ਕਾਹਲੀ ਕਰਨ ਦੀ ਲੋੜ ਨਹੀਂ, ਆਰਾਮ ਨਾਲ ਆਰਾਮ ਨਾਲ ਟਿਕ ਕੇ ਉਹ ਬੰਦਾ ਦੇਖਿਓ ਜਿਹੜਾ ਗੌਰਮੈਂਟ ਦੀਆਂ ਸ਼ਰਤਾਂ ਨੂੰ ਪੂਰਾ ਕਰਦਾ ਹੋਇਆ।
ਐਵੇਂ ਨਾ ਪੈਸੇ ਦੇਈ ਜਾਓ, ਕਹਿੰਦੇ ਵੀ ਸਾਨੂੰ ਲੱਖ ਰੁਪਏ ਦੇ ਦਿਓ, ਦੋ ਲੱਖ ਦੇ ਦਿਓ, ਆਪਾਂ ਦੇ ਵੀ ਦਿੰਦੇ ਆ। ਤਾਂ ਪੇਪਰਾਂ ਦੇ ਭਰਨ 'ਚ ਇੰਨਾ ਖਰਚਾ ਨਹੀਂ ਆਉਂਦਾ। ਮੈਂ ਮਹੀਨਾ ਪਹਿਲਾਂ ਤੁਹਾਨੂੰ ਵੀਡੀਓ ਪਾਈ ਸੀ ਵੀ ਪੇਪਰ ਨਿਕਲਣੇ ਵਾਲੇ ਆ, ਉਹ ਪੇਪਰ ਨਿਕਲ ਆਏ ਆ, ਠੀਕ ਹੈ ਜੀ। ਤੇ ਵੀਡੀਓ ਪਾਉਣ 'ਚ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਨੂੰ ਬਹੁਤ ਇੱਕ ਖਾਸ ਕੰਮ ਸੀਗਾ, ਉਹ ਵੀ ਮੈਂ ਤੁਹਾਨੂੰ ਵੀਡੀਓ ਪਾਉਂਗਾ, ਠੀਕ ਹੈ ਜੀ। ਬਸ ਮੇਰੇ ਵੀਰੋ, ਇਹ ਖਿਆਲ ਰੱਖਣਾ ਚੇਤੇ ਨਾਲ, ਕਾਹਲੀ ਨਾ ਕਰਿਓ, ਸਵਾ ਮਹੀਨਾ ਪਿਆ। ਕਈ ਵਾਰ ਕੀ ਹੁੰਦਾ, ਜਦੋਂ ਤੇਈ ਅਕਤੂਬਰ 'ਚ ਨਿਕਲੇ ਨਾ ਪੇਪਰ, ਕਈਆਂ ਨੇ ਤੇਈ ਅਕਤੂਬਰ 'ਚ ਭਰਤੇ ਆ, ਨਿਕਲਣੇ ਨਹੀਂ। ਕਈਆਂ ਨੇ ਸੱਤ ਅਕਤੂਬਰ ਨੂੰ ਨੌ ਵੱਜ ਕੇ ਪੰਜ ਮਿੰਟ ਦੇ ਭਰੇ, ਉਹ ਵੀ ਨਿਕਲੇ ਆਉਂਦੇ ਆ। ਕਿਉਂ? ਡਿਪੈਂਡ ਕੀ ਆ ਕਿ ਤੁਹਾਡਾ ਮਾਲਕ ਗੌਰਮੈਂਟ ਦੀਆਂ ਸ਼ਰਤਾਂ ਪੂਰੀਆਂ ਕਰਦਾ ਕਿ ਜਾਂ ਨਹੀਂ ਕਰਦਾ। ਉਹਦੀ ਗੌਰਮੈਂਟ ਦੀਆਂ ਸ਼ਰਤਾਂ ਮੁਤਾਬਕ ਕੁੱਦ ਬਣਦੀ ਆ, ਕੁੱਦ ਮਤਲਬ ਤਨਖਾਹ ਸਾਲ ਦੀ ਬਣਦੀ ਆ, ਜਿੰਨੀ ਵੀ ਗੌਰਮੈਂਟ ਲਾਈ ਹੋਏ, ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ, ਜਿੰਨੀ ਵੀ ਨਾ, ਉਹ ਬੰਦਾ ਸਾਲ ਦੀ ਇੰਨੀ ਤਨਖਾਹ ਚੱਕਦਾ, ਉਹਦਾ ਟੈਕਸ ਪੇ ਕਰਦਾ। ਜਿਹਨੇ ਤੁਹਾਡੇ ਪੇਪਰ ਭਰਨੇ ਆ, ਉਹ ਬੰਦੇ ਨੇ ਕੋਈ ਉੱਥੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ, ਕਿਸੇ ਨਾਲ ਲੜਾਈ ਝਗੜਾ, ਉੱਥੇ ਕੋਈ ਕੇਸ ਨਹੀਂ ਚੱਲਦਾ, ਉੱਥੇ ਕੋਈ ਨਸ਼ੇ ਦਾ ਕੇਸ ਨਹੀਂ ਚੱਲਦਾ। ਇਹ ਸਾਰਾ ਚੈੱਕ ਹੁੰਦਾ। ਇਹ ਸਾਰਾ ਚੈੱਕ ਹੋ ਜਾਣਾ ਸੱਤ ਦਸੰਬਰ ਤੋਂ ਬਾਅਦ, ਜਦੋਂ ਪੇਪਰਾਂ ਦੀ ਪ੍ਰਕਿਰਿਆ ਖਤਮ ਹੋ ਗਈ, ਫਿਰ ਸੱਤ ਦਸੰਬਰ ਤੋਂ ਬਾਅਦ ਮਹੀਨਾ ਦੋ ਮਹੀਨੇ ਇਹੀ ਉਹਨਾਂ ਚੈੱਕ ਕਰਨਾ। ਹੁਣ ਉੱਧਰਲੀ ਜਿਹੜੀ ਗੌਰਮੈਂਟ ਆ, ਬਹੁਤ ਹੀ ਬਹੁਤ ਹੀ ਜ਼ਿਆਦਾ ਜਾਗਰੂਕ ਹੋਈ ਉਹ ਪੇਪਰਾਂ ਬਾਰੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਬੰਦੇ ਏਜੰਟ ਬਣ ਕੇ ਇਹਨਾਂ ਨੂੰ ਕਿੱਦਾਂ ਠੱਗਦੇ ਆ, ਉਹਨਾਂ ਨੂੰ ਸਾਰਾ ਕੁਝ ਪਤਾ। ਇਸ ਕਰਕੇ ਉਹ ਗੌਰਮੈਂਟ ਹੁਣ ਬਹੁਤ ਹੀ ਅਵੇਅਰਨੈਸ ਹੋਈ ਹੋ, ਬਹੁਤ ਜ਼ਿਆਦਾ ਟੂ ਮੱਚ ਅਵੇਅਰਨੈਸ ਹੋਈ ਹੋ, ਠੀਕ ਹੈ ਜੀ। ਮੇਰੇ ਭਰਾਵੋ ਖਿਆਲ ਰੱਖਣਾ, ਮੇਰੇ ਵੀਰੋ ਖਿਆਲ ਰੱਖਣਾ, ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਅੱਗੇ ਵੀ ਸੈਂਡ ਕਰਨਾ, ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਭੇਜਣਾ, ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਹੀ ਪੇਪਰ ਭਰਨੇ ਆ। ਤੁਹਾਨੂੰ ਮੈਂ ਇਹ ਗੱਲ ਦੱਸਤੀ, ਤੁਹਾਨੂੰ ਇਹ ਗੱਲਾਂ ਕਿਸੇ ਨੂੰ ਦੱਸਣੀਆਂ ਨਹੀਂ। ਜਿੱਦਣ ਪੇਪਰ ਤੁਹਾਡੇ ਭਰ ਹੋਇਆ, ਫਿਰ ਮੈਂ ਇੱਕ ਵੀਡੀਓ ਪਾਉਂਗਾ ਵੀ ਹੁਣ ਤੁਹਾਡੇ ਤੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ। ਓਕੇ ਜੀ, okay, thank you, thank you, lot of thanks, Sat Sri Akal.